ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਸੰਘਰਸ਼ ਕਮੇਟੀ ਕੋਟ ਬੁੱਢਾ ਦੇ ਕੈਂਪ ਤੇ ਆ ਇਸ ਟਾਈਮ ਅਸੀਂ, ਜਿਹੜਾ ਕਿ ਤੇਰਾਂ ਫਰਵਰੀ ਤੋਂ ਲਗਾਤਾਰ ਹੀ ਇੱਥੇ ਲੰਗਰ ਚੱਲ ਰਿਹਾ ਜੀ। ਤਰਨਤਾਰਨ ਸਾਹਿਬ ਜ਼ਿਲ੍ਹਾ ਲਗਭਗ ਇੱਥੇ ਸਾਰਾ ਹੀ ਮੌਜੂਦ ਹੈ, ਉਹਦੀ ਤਸਵੀਰ ਵਿਖਾ ਰਿਹਾ ਤੁਹਾਨੂੰ।
ਮੰਡ ਟਾਈਮ ਨਹੀਂ, ਭੱਜ ਲਓ ਮੇਰੇ ਵੀਰ।
ਸਵੇਰੇ ਸੱਤ ਵਜੇ ਤੋਂ ਲੈ ਕੇ ਤੇ ਰਾਤ ਦੇ ਦਸ ਗਿਆਰਾਂ ਵਜੇ ਤੱਕ ਇਸ ਤਰ੍ਹਾਂ ਹੀ ਇੱਥੇ ਸੰਗਤ ਲੰਗਰ ਦੇ ਵਿੱਚ। ਇੱਧਰ ਵੇਖੋ।
ਖੋਲ ਖੋਲ ਨਾ ਰੱਖ ਦੇ ਸਾਰੇ।
ਸਿੱਧੀਆਂ ਤਸਵੀਰਾਂ ਤੁਹਾਨੂੰ ਖਨੌਰੀ ਬਾਰਡਰ ਤੋਂ ਦਿਖਾ ਰਿਹਾ ਜੀ। ਆ ਦੇਖੋ, ਕੋਟ ਬੁੱਢਾ, ਸਰਦਾਰ ਇੰਦਰਜੀਤ ਸਿੰਘ ਕੋਟ ਬੁੱਢਾ ਦੀ ਜਥੇਬੰਦੀ ਜਿਹੜੀ ਆ, ਕਿਸਾਨ ਸੰਘਰਸ਼ ਕਮੇਟੀ ਕੋਟ ਬੁੱਢਾ, ਉਹਨਾਂ ਦਾ ਇਹ ਪੜਾਅ ਆ, ਉੱਥੇ ਲੰਗਰ ਚੱਲ ਰਿਹਾ ਵਾ। ਸਾਡੇ ਨਾਲ ਸਰਦਾਰ ਸਾਹਿਬ ਸਿੰਘ ਜੀ ਗਲੋਲੀ ਜੁੜੇ ਹੋਏ ਨੇ, ਜਿਹੜੇ ਕਿ ਸਬਜ਼ੀ ਦੀ ਸੇਵਾ ਕਰ ਰਹੇ ਨੇ।
ਪੂਰੀ।
ਪ੍ਰਧਾਨ ਜੀ, ਕਿਵੇਂ ਚੱਲ ਰਹੀ ਸੇਵਾ?
ਹਾਂਜੀ, ਬਹੁਤ ਵਧੀਆ ਜੀ, ਚੜ੍ਹਦੀ ਕਲਾ।
ਚੜ੍ਹਦੀ ਕਲਾ 'ਚ? ਵਾਹ ਜੀ ਵਾਹ।
ਗਾਜਰਾਂ ਸਬਜ਼ੀ ਤਿਆਰ ਹੋ ਰਹੀ, ਪ੍ਰਸ਼ਾਦੇ ਤਿਆਰ ਹੋ ਰਹੇ, ਗਰਮਾ ਗਰਮ ਛਕ ਕੇ ਜਾਓ ਭਰਾ ਜੀ।
ਸਰਦਾਰ ਸਾਹਿਬ ਸਿੰਘ ਪਿੰਡ ਗਲੋਲੀ ਆ ਇਹਨਾਂ ਦਾ। ਇਹ ਭਾਜੀ ਨਾਈ ਵਾਲੇ ਤੋਂ ਨੇ। ਭਾਜੀ, ਚੱਲ ਰਹੀ ਸੇਵਾ?
ਬਹੁਤ ਵਧੀਆ। ਸਵੇਰੇ ਸਵੇਰੇ ਪਰੌਂਠੇ ਚੱਲਦੇ, ਆਲੂ ਵਾਲੇ ਪਰੌਂਠੇ, ਗੋਭੀ ਵਾਲੇ, ਮੂਲੀ ਵਾਲੇ। ਬਾਰਾਂ ਵਜੇ ਤੋਂ ਬਾਅਦ ਪ੍ਰਸ਼ਾਦਾ ਚੱਲ ਪੈਂਦਾ। ਸੁੱਕੀ ਸਬਜ਼ੀ ਹੈ, ਦਾਲ ਹੈ, ਚਾਹ ਰਸ ਹੈ, ਬ੍ਰੈਡ ਹੈ।
ਵਾਹ ਜੀ,
ਗਰਮਾ ਗਰਮ ਚੀਜ਼ ਮਿਲਦੀ ਹੈ, ਹਰ ਇੱਕ ਤਰ੍ਹਾਂ ਦੀ ਚੀਜ਼ ਮਿਲੂਗੀ।
ਵਾਹ ਜੀ ਵਾਹ। ਇਹ ਭਾ
ਲੰਗਰ ਦਾ ਕੋਈ ਘਾਟਾ ਨਹੀਂ, ਗੁਰੂ ਮਹਾਰਾਜ ਨੇ ਬਹੁਤ ਲੰਗਰ ਦਿੱਤਾ ਹੋਇਆ ਜੀ।
ਲਗਭਗ ਗਿਆਰਾਂ ਮਹੀਨੇ ਤੋਂ ਵੀ ਭਾਜੀ ਨਾਈ ਵਾਲੇ ਤੋਂ ਲਗਾਤਾਰ ਹੀ ਇਹ ਸੇਵਾ ਕਰ ਰਹੇ ਨੇ। ਉੱਥੋਂ ਦੁੱਧ ਇਕੱਠਾ ਕਰਕੇ ਆਪਣਾ ਨਾਲ ਰੁਜ਼ਗਾਰ ਜਿਹੜਾ ਉਹ ਵੀ ਚਲਾ ਰਹੇ ਨੇ। ਫਿਰ ਇੱਥੇ ਆ ਜਾਂਦੇ ਨੇ ਸ਼ਾਮਾਂ ਤੱਕ। ਵੀਰ ਜੀ, ਸਾਰੀ ਦਿਹਾੜੀ ਵੇਖੋ ਇਸ ਤਰ੍ਹਾਂ ਹੀ ਸੇਵਾ। ਆ ਵੇਖੋ, ਬੀਬੀਆਂ ਨੇ ਸ਼ੇਰਗੜ੍ਹ ਤੋਂ ਜਿਹੜੀਆਂ ਲਗਭਗ ਗਿਆਰਾਂ ਮਹੀਨੇ ਤੋਂ ਹੀ ਸੇਵਾ ਕਰ ਰਹੀਆਂ ਨੇ। ਤੇ ਸਾਡੇ ਨਾਲ ਸਰਦਾਰ ਜਗਜੀਤ ਸਿੰਘ ਜੀ ਕੋਟ ਬੁੱਢਾ ਜਥੇਬੰਦੀ ਦੇ ਜਿਹੜੇ ਆਗੂ ਸਾਡੇ ਨਾਲ ਜੁੜੇ ਹੋਏ ਨੇ।
ਸਲੈਂਸਰ ਹੀ ਬੜਾ ਤਗੜਾ ਠੋਕਿਆ।
ਆਹ ਵੇਖੋ, ਇਹ ਗੁਰੂ ਅਮਰਦਾਸ ਮਹਾਰਾਜ ਦੀ ਜੋ ਚਲਾਈ ਹੋਈ ਮਰਿਆਦਾ, ਸੰਗਤ ਔਰ ਪੰਗਤ ਔਰ ਲੰਗਰ, ਉਸ ਨੂੰ ਬਿਲਕੁਲ ਉਸ ਤਰ੍ਹਾਂ ਹੀ ਨਿਭਾ ਰਹੇ ਨੇ।
ਕੀ ਕਰਨਾ
ਸਰਦਾਰ ਜਗਜੀਤ ਸਿੰਘ ਜੀ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਕੀ ਕਹਿਣਾ ਜੀ, ਸਰਕਾਰਾਂ ਬੜੀਆਂ ਜ਼ਿਆਦੀਆਂ
ਹੈ ਮੰਡ ਇੱਥੇ ਕਰੀਏ ਪੀਣ ਦਾ ਇੰਤਜ਼ਾਮ।
ਹਾਰਡ ਬਣੀਆਂ ਵਾ, ਸਰਕਾਰਾਂ ਦੇ ਕੰਨ ਤੇ ਜੂੰ ਨਹੀਂ ਸਰਕਦੀ। ਗਿਆਰਾਂ ਮਹੀਨੇ ਸਾਨੂੰ ਲਗਾਤਾਰ ਹੋ ਗਏ ਜੇ ਬੈਠੇ ਆ ਇੱਥੇ,
ਅੱਛਾ।
ਤੇ ਡੱਲੇਵਾਲ ਸਾਹਿਬ ਨੂੰ ਅੱਜ ਅਠਤਾਲੀ ਦਿਨ ਹੋ ਗਏ ਆ ਮਰਨ ਵਰਤੇ ਬੈਠਿਆਂ, ਪਰ ਸਰਕਾਰ ਨੂੰ ਉਹਦੀ ਪਰਵਾਹ ਨਹੀਂ ਆ। ਉਹ ਇਨਸਾਨ ਜਿਹਨੇ ਚਾਲੀ ਸਾਲ ਤੋਂ ਜ਼ਿਆਦਾ ਆਪਣੇ ਦੇਸ਼ ਦੀ ਲੜਾਈ ਲੜਨ ਵਾਸਤੇ, ਕਿਸਾਨਾਂ ਦੀ ਲੜਾਈ ਜ਼ਿਆਦਾਤਰ ਕਰਕੇ ਜਿਹਨਾਂ ਲੜੀ, ਸਿੱਖੀ ਦੇ ਵਿੱਚ ਵੀ ਉਹਨਾਂ ਬੜਾ ਹਿੱਸਾ ਪਾਇਆ, ਉਹਨਾਂ ਦੇ ਮਰਨ ਵਰਤ ਦੇ ਉੱਪਰ ਸਾਨੂੰ ਵੱਧ ਤੋਂ ਵੱਧ ਇੱਥੇ ਪਹੁੰਚਣਾ ਚਾਹੀਦਾ।
ਸੇਕ ਨਾ ਬਣ ਜਾਂਦੀ।
ਪਹੁੰਚ ਕੇ ਤੇ ਉਸ ਮਹਾਨ ਯੋਧੇ ਦੇ ਜਿਹੜਾ ਮਰਨ ਵਰਤ ਉਹਨੂੰ ਸਫਲ ਕਰਨਾ ਚਾਹੀਦਾ। ਤੇ ਅਸੀਂ ਵੀ ਇਹ ਚੀਜ਼ ਨੂੰ ਕੱਲ੍ਹ ਨੂੰ ਆਪਣੇ ਆਉਣ ਵਾਲੇ ਬੱਚਿਆਂ ਨੂੰ ਦੱਸਾਂਗੇ ਕਿ ਅਸੀਂ ਉਸ ਯੋਧੇ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਸੀ। ਸਰਕਾਰਾਂ ਚਾਹੇ ਕਿਸੇ ਤਰ੍ਹਾਂ ਵੀ ਜ਼ੁਲਮ ਕਰਦੀਆਂ ਸੀ, ਚਾਹੇ ਉਹਨਾਂ ਸਾਡੇ ਗੋਲੀਆਂ ਮਾਰ ਕੇ ਬੱਚੇ ਸ਼ਹੀਦ ਕਰਦੇ, ਚਾਹੇ ਉਹਨਾਂ ਨੇ ਅੱਥਰੂ ਗੈਸ ਸੁੱਟ ਕੇ ਕਈਆਂ ਦੀਆਂ ਅੱਖਾਂ ਚਲ ਗਈਆਂ, ਚਾਹੇ ਉਹਨਾਂ ਨੇ ਚੁੱਕ ਕੇ ਲਿਜਾ ਕੇ ਬੋਰੀਆਂ ਵਿੱਚ ਪਾ ਕੇ ਅੰਮ੍ਰਿਤਪਾਲ ਨੂੰ ਇੱਧਰੋਂ ਲੰਗਰ ਵਰਤਾਉਂਦੇ ਨੂੰ, ਸੇਵਾ ਕਰਦੇ ਨੂੰ ਲੈ ਗਏ, ਪਰ ਸਾਡੇ ਲੋਕਾਂ ਦਾ ਸਿਦਕ ਜਿਹੜਾ ਉਹ ਨਹੀਂ ਟੁੱਟਾ। ਗਿਆਰਾਂ ਮਹੀਨੇ ਹੋ ਗਏ ਲਗਾਤਾਰ ਹੀ ਇਹ ਬਾਰਡਰ ਤੇ ਬੈਠੇ ਹਾਂ ਤੇ ਲੰਗਰ ਪ੍ਰਸ਼ਾਦਾ ਗੁਰੂ ਨਾਨਕ ਸਾਹਿਬ ਦਾ, ਗੁਰੂ ਰਾਮਦਾਸ ਸਾਹਿਬ ਨਾਮ ਤੇ ਸਰੋ ਜਿਹੜਾ ਇਹ ਕੋਟ ਬੁੱਢਾ ਜਥੇਬੰਦੀ ਦਾ ਚੱਲ ਰਿਹਾ ਵਾ ਤੇ ਇਸ ਤਰ੍ਹਾਂ ਹੀ ਚੱਲਦਾ ਰਹੂਗਾ, ਕਿਉਂਕਿ ਨਾਲ ਪਿੱਛੋਂ ਸੰਯੋਗ ਆ ਵੀਰਾਂ ਦਾ। ਤਕੜੇ ਹੋ ਕੇ ਮੈਂ ਤੇ ਇਹੀ ਅਰਜ਼ ਕਰਦਾ ਵੀ ਇੱਥੇ ਪਹੁੰਚੋ। ਧੰਨਵਾਦ।
ਤੇ ਸਰਦਾਰ ਜਗਜੀਤ ਸਿੰਘ ਜੀ, ਅੱਜ ਤੁਸੀਂ ਡੱਲੇਵਾਲ ਸਾਹਿਬ ਨੂੰ ਮਿਲ ਕੇ ਆਏ ਹੋ, ਤੇ ਕਿਵੇਂ ਤੁਹਾਨੂੰ ਉਹਨਾਂ ਦੇ ਹਾਲਾਤ ਲੱਗੇ ਨੇ?
ਹਾਂਜੀ। ਹਾਲਾਤ ਵੇਖੋ, ਜਿਹੜਾ ਹੁਣ ਅਠਤਾਲੀ ਦਿਨ ਹੋ ਗਏ ਆ ਵੀਰ ਜੀ ਜਿਨ੍ਹਾਂ ਨੂੰ ਅੱਜ ਪਾਣੀ ਦੇ ਉੱਤੇ ਹੀ ਆ ਸਿਰਫ, ਤੇ ਉਹਨਾਂ ਦੇ ਹਾਲਾਤ ਕੀ ਹੋ ਸਕਦੇ ਆ?
ਕਿਆ ਬਾਤ।
ਸਿਹਤ ਪੱਖ ਤੋਂ ਉਹਨਾਂ ਦੇ ਬਹੁਤ ਜ਼ਿਆਦਾ ਮਤਲਬ ਕਮਜ਼ੋਰੀ ਆ ਚੁੱਕੀ, ਬਹੁਤ ਜ਼ਿਆਦੀ, ਜਿਹਨੂੰ ਆਪਾਂ ਕਹਿੰਦੇ ਅਠਤਾਲੀ ਦਿਨ ਕੱਢਣੇ ਵੀ ਆਮ ਇਨਸਾਨ ਲਈ ਬਹੁਤ ਔਖੇ ਹੁੰਦੇ ਆ।
ਕੋਈ ਬ ਹਾਂਜੀ ਹਾਂਜੀ।
ਤੇ ਉਹ ਜਿਹੜੇ ਦਿਨ ਨਿਕਲ ਕੱਢ ਰਹੇ ਨਾ, ਸਿਰਫ ਉਹ ਪਰਮੇਸ਼ਰ ਦੀ ਦਇਆ ਕਿਰਪਾ ਕਰਕੇ, ਕਿਉਂਕਿ ਉਹ ਇਹੀ ਕਹਿੰਦਾ ਕਿ ਜੋ ਪਰਮੇਸ਼ਰ ਦੇ ਗੁਰੂ ਨਾਨਕ ਨੂੰ ਜੋ ਮਨਜ਼ੂਰ ਆ ਉਹੀ ਹੋਣਾ।
ਹਾਂਜੀ,
ਤੇ ਜਿਹੜਾ ਉਹਨਾਂ ਦਾ ਭਰੋਸਾ ਵਾ, ਜਿਹੜਾ ਉਹਨਾਂ ਦੇ ਵਿੱਚ ਸਿਰੜਿਆ, ਉਹ ਪੂਰਾ ਜੋਸ਼ ਅੱਜ ਵੀ ਉਹਨਾਂ ਦੇ ਵਿੱਚ ਉਹੀ ਆ ਜਿੱਦਣ ਉਹ ਬੈਠੇ ਪਹਿਲੇ ਦਿਨ ਵਾ।
ਹੂੰ ਹਾਂਜੀ, ਠੀਕ ਹੈ। ਸਰੀਰਕ ਤੌਰ ਤੇ ਕਮਜ਼ੋਰ ਨੇ,
ਸਰੀਰਕ ਤੌਰ ਤੇ ਫਿਰ ਸਰੀਰ ਤੇ ਜਦੋਂ ਵਾ ਗੁਰੂਆਂ ਸਾਹਿਬ ਦਾ ਉਹਨਾਂ ਨੇ ਵੀ ਜਦੋਂ ਉਹਨਾਂ ਤੇ ਵੀ ਜ਼ੁਲਮ ਹੋਇਆ ਤੇ ਉਹ ਵੀ ਸਰੀਰ ਸਾਥ ਛੱਡਿਆ ਨਾ, ਇਸੇ ਤਰ੍ਹਾਂ ਸਰੀਰ ਤੇ ਕਦੀ ਕਿਸੇ ਦਾ ਸਾਥ ਨਹੀਂ ਦਿੱਤਾ।
ਸਾਥ ਛੱਡਿਆ।
ਆਤਮਾ ਜਿਹੜੀ ਉਹਨਾਂ ਦੀ, ਇਹੀ ਗੱਲ ਉਹ ਕਹਿੰਦੇ ਕਿ ਮੇਰਾ ਜਿਹੜਾ ਮਰਨਾ ਵਾ ਇਹ ਤੁਸੀਂ ਸਫਲ ਕਰ ਦਿਓ, ਜਿਹੜੀ ਵਾਸਤੇ ਲੜਾਈ ਵਾਸਤੇ ਮੈਂ ਬੈਠਾ, ਕਿਤੇ ਮੈਨੂੰ ਐਵੇਂ ਪ੍ਰੈਕਟੀਕਲ ਮੌਤ ਨਾ ਮਾਰ ਦਿਓ। ਸੋ ਤਕੜੇ ਹੋ ਕੇ ਮੇਰੇ ਵੀਰ ਉਹਦਾ ਸਾਥ ਦਈਏ, ਮੈਂ ਇਹੀ ਗੱਲ ਕਹਿੰਦਾ।
ਧੰਨਵਾਦ ਵਾ ਤੁਹਾਡਾ ਭਾਜੀ, ਬਹੁਤ ਬਹੁਤ ਤੁਸੀਂ ਸੇਵਾ ਕਰ ਰਹੇ ਹੋ। ਗੁਰੂ ਸਾਹਿਬ ਇਸ ਤਰ੍ਹਾਂ ਹੀ ਤੁਹਾਡੇ ਤੋਂ ਸੇਵਾ ਲੈਂਦਾ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।